ਹੋਲੀ ਦੇ ਤਿਉਹਾਰ ਦੇ ਮੱਦੇਨਜ਼ਰ ਇੱਕ ਦੂਸਰੇ ਦੇ ਉੱਤੇ ਰੰਗ ਲਗਾ ਕੇ ਨੌਜਵਾਨ ਮੁੰਡਿਆਂ ਦੇ ਵੱਲੋਂ ਹੁੜਦੁੰਗ ਮਚਾਇਆ ਜਾ ਰਿਹਾ ਸੀ। ਸੜਕਾਂ ਦੇ ਉੱਤੇ ਮੋਟਰਸਾਈਕਲ ਤੇ ਬੁਲਟਾਂ ਦੇ ਪਟਾਕੇ ਪਾਏ ਜਾ ਰਹੇ ਸੀ, ਜਿਸ ਤੋਂ ਬਾਅਦ ਫਿਰੋਜ਼ਪੁਰ ਦੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਹੁੱਲੜਬਾਜ਼ੀ ਕਰਦੇ ਨੌਜਵਾਨ ਮੁੰਡਿਆਂ ਨੂੰ ਹਿਰਾਸਤ ਵਿੱਚ ਲੈ ਲਿਆ ਤੇ ਉਹਨਾਂ ਨੂੰ ਗੱਡੀ ਵਿੱਚ ਚੁੱਕ ਕੇ ਸਿੱਧਾ ਥਾਣੇ ਲੈ ਗਏ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਇਹ ਉਹੀ ਨੌਜਵਾਨ ਮੁੰਡੇ ਨੇ ਜਿਨ੍ਹਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਜਾ ਰਹੀ ਸੀ ਅਤੇ ਰੰਗ ਲਗਾ ਕੇ ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਸ਼ਰਾਰਤਾਂ ਕੀਤੀਆਂ ਜਾ ਰਹੀਆਂ ਸੀ। ਤਾਂ ਫਿਰ ਟ੍ਰੈਫਿਕ ਪੁਲਿਸ ਨੇ ਇਹਨਾਂ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਹਿਰਾਸਤ ਵਿੱਚ ਲਿਆ, ਜਿਹਦੀ ਜਾਣਕਾਰੀ ਏਐਸਆਈ ਟ੍ਰੈਫਿਕ ਪੁਲਿਸ ਫਿਰੋਜ਼ਪੁਰ ਦੇ ਬਚਿੱਤਰ ਸਿੰਘ ਨੇ ਸਾਂਝੀ ਕੀਤੀ। ਆਓ ਸੁਣਦੇ ਹਾਂ।
ਹੋਲੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਦੇ ਥਾਂ ਥਾਂ ਤੇ ਵੱਖ-ਵੱਖ ਜਗ੍ਹਾ ਤੇ ਨਾਕੇ ਲਗਾਏ ਗਏ ਨੇ। ਠੀਕ ਹੈ, ਜੋ ਹੁੱਲੜਬਾਜ਼ ਜ਼ਿਆਦਾ ਹੁੱਲੜਬਾਜ਼ੀ ਕਰਦੇ ਆ, ਦੁਨੀਆ ਤੇ ਤੁਰੇ ਜਾਂਦੇ ਰੰਗ ਪਾਉਂਦੇ ਆ, ਜਿਹਦੇ ਕਰਕੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ ਜੀ। ਇਹਨਾਂ ਲੋਕਾਂ ਨੂੰ ਬਖਸ਼ਿਆ ਨਹੀਂ ਜਾਏਗਾ, ਉਹਨਾਂ ਵੱਧ ਤੋਂ ਵੱਧ ਚਲਾਨ ਕੀਤੇ ਜਾਣਗੇ ਤੇ ਜੇ ਜ਼ਿਆਦਾ ਕੋਈ ਖਰਾਬੀ ਕਰੇਗਾ ਤਾਂ ਉਹਨੂੰ ਥਾਣੇ ਦੂਜੀ ਕਾਰਵਾਈ ਵੀ ਕੀਤੀ ਜਾਏਗੀ ਜੀ।
ਹੋਰ ਜਿਹੜੇ ਹੁੱਲੜਬਾਜ਼ੀ ਵਾਲੇ ਤੇ ਕੀ ਜਿਹੜੀ ਐਕਸ਼ਨ ਲਿਆ ਜਾ ਰਿਹਾ?
ਹੁੱਲੜਬਾਜ਼ਾਂ ਨੂੰ ਅਸੀਂ ਰੋਕ ਕੇ ਤੇ ਉਹਨਾਂ ਦਾ ਚਲਾਨ ਕਰ ਰਹੇ ਹਾਂ ਤੇ ਜੇ ਜ਼ਿਆਦਾ ਖਰਮਸਤੀ ਕਰਦੇ ਉਹਨੂੰ ਥਾਣੇ ਵੀ ਅਸੀਂ ਲੈ ਕੇ ਜਾ ਰਹੇ ਹਾਂ।
ਵਾਰਨਿੰਗ?
ਹੁੱਲੜਬਾਜ਼ਾਂ ਨੂੰ ਮੈਂ ਜਿਹੜੀ ਵਾਰਨਿੰਗ ਦਿੰਦੇ ਆ ਵੀ ਜਿਹੜਾ ਹੁੱਲੜਬਾਜ਼ੀ ਆ ਉਹਦੀ ਛੱਡ ਦਿਓ, ਨਹੀਂ ਤੇ ਫਿਰ ਅਸੀਂ ਇਹਨਾਂ ਦੀ ਕਾਰਵਾਈ ਕਰਾਂਗੇ।
ਹੋਰ ਕਿੰਨੇ ਰਿਆਸਤ ਦੇ ਕਿੰਨੇ ਬੰਦੇ ਲੈਣ ਜਿਹੜੇ ਹੁੱਲੜਬਾਜ਼ੀ ਕਰ ਰਹੇ ਨੇ?
ਹੁਣ ਘੱਟੋ ਘੱਟ ਅਸੀਂ 15 ਤੋਂ 20 ਬੰਦੇ ਜਿਹੜੇ ਅਸੀਂ ਥਾਣੇ ਦੇ ਆਏ ਹਾਂ।
ਰਿਆਸਤ ਦੇ ਲੈ ਕੇ?
ਹਾਂਜੀ।
ਜਿਹੜੇ ਹੁੱਲੜਬਾਜ਼ੀ ਕਰਦੇ?
ਜਿਹੜੇ ਹੁੱਲੜਬਾਜ਼ੀ ਕਰਦੇ ਘੱਟੋ ਘੱਟ ਅਸੀਂ 15 ਤੋਂ 20 ਜਾਣੇ ਜਿਹੜੇ ਅਸੀਂ ਉਹ ਥਾਣੇ ਦੇ ਆਏ ਹਾਂ।
ਤੇ ਬੁਲਟ ਪਟਾਕੇ ਵਾਲਿਆਂ ਨੂੰ ਕੀ
ਬੁਲਟ ਪਟਾਕੇ ਵਾਲਿਆਂ ਨੂੰ ਵੀ ਅਸੀਂ ਵਾਰਨਿੰਗ ਕਰ ਰਹੇ ਹਾਂ ਵੀ ਬਾਜ਼ ਆ ਜਾਓ, ਪਟਾਕੇ ਮਾਰ ਦੋ, ਜੇ ਪਟਾਕੇ ਮਾਰੋਗੇ ਤਾਂ ਤੁਹਾਡੇ ਤੇ ਪਰਚੇ ਦਿੱਤੇ ਵੀ ਜਾਣਗੇ।
ਅੱਜ ਫਿਰੋਜ਼ਪੁਰ ਵਿੱਚ ਕਿੰਨੀਆਂ ਥਾਵਾਂ ਤੇ ਜਿਹੜੇ ਨਾਕੇ ਆ ਲਗਾਏ?
ਘੱਟੋ ਘੱਟ ਵੀ ਫਿਰੋਜ਼ਪੁਰ ਸ਼ਹਿਰ ਦੇ ਵਿੱਚ 10 ਤੋਂ 15 ਜਗ੍ਹਾ ਤੇ ਨਾਕੇ ਲੱਗੇ ਹੋਏ ਆ ਜੀ।
ਹਾਂਜੀ, ਚਲਾਨਾਂ ਦੀ ਗੱਲ ਕਰੀਏ ਤਾਂ ਕਿੰਨੇ ਕੁ ਚਲਾਨ ਹੁਣ ਤੱਕ ਕੀਤੇ ਜਾ ਚੁੱਕੇ?
ਘੱਟ ਤੋਂ ਘੱਟ 10-12 ਚਲਾਨ ਹੁਣ ਤੱਕ ਹੋ ਚੁੱਕੇ ਆ ਜੀ। ਹਾਂਜੀ।
ਅੱਗੇ ਕੀ ਅਪੀਲ ਕਰੋਗੇ ਲੋਕਾਂ ਨੂੰ?
ਲੋਕਾਂ ਨੂੰ ਮੈਂ ਅਪੀਲ ਕਰਦਾ ਵੀ ਜੋ ਹੋਲੀ ਦਾ ਤਿਉਹਾਰ ਹੈ ਇਹਨੂੰ ਰਲ ਮਿਲ ਕੇ ਮਨਾਓ, ਖੁਸ਼ੀਆਂ ਦਾ ਤਿਉਹਾਰ ਹੈ, ਖੁਸ਼ੀ ਦੇ ਨਾਲ ਮਨਾਓ ਤੇ ਇਹ ਨਹੀਂ ਵੀ ਆਪਾਂ ਤੁਰੇ ਜਾਂਦੇ ਕਿਸੇ ਅਣਜਾਣ ਦੇ ਜਾਂ ਲੇਡੀਜ਼ ਦੇ ਅੱਖਾਂ ਦੇ ਵਿੱਚ ਆਪਾਂ ਜਿਹੜਾ ਉਹ ਰੰਗ ਪਾਈਏ, ਇਦਾਂ ਦਾ ਰੰਗ ਜਿਹੜਾ ਉਹਨਾਂ ਅੱਖਾਂ ਤੋਂ ਦਿਸੇ ਨਾ ਤੇ ਐਕਸੀਡੈਂਟ ਹੋਣ ਦਾ ਕਾਰਨ ਬਣੇ। ਇਹ ਵਾਰਨਿੰਗ ਵੀ ਦਿੰਦੇ ਨੇ ਵੀ ਇਦਾਂ ਦੇ ਕੰਮ ਜਿਹੜੇ ਉਹ ਛੱਡ ਦਿਓ ਤੁਸੀਂ।
ਸੋ ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਹੁੱਲੜਬਾਜ਼ੀ ਕਰਕੇ ਇਹਨਾਂ ਦੇ ਵੱਲੋਂ ਮਾਹੌਲ ਖਰਾਬ ਕੀਤਾ ਜਾ ਰਿਹਾ ਸੀ, ਜਿਹਦੇ ਚੱਲਦੇ ਇਹਨਾਂ ਨੂੰ ਹਿਰਾਸਤ ਵਿੱਚ ਲੈ ਕੇ ਸਬਕ ਸਿਖਾਇਆ ਗਿਆ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।